ਜੁੜੀ ਹੋਈ ਲਾਰੈਂਸ ਬਿਸ਼ਨੋਈ ਦੇ ਦੋ ਇੰਟਰਵਿਊ ਜੇਲ੍ਹ ਦੇ ਵਿੱਚੋਂ ਜੋ ਹੋਏ, ਜਿਨ੍ਹਾਂ ਨੂੰ ਲੈ ਕੇ ਵੱਡੀ ਕੰਟਰੋਵਰਸੀ ਹੋਈ ਸੀ, ਜਿਨ੍ਹਾਂ ਨੂੰ ਲੈ ਕੇ Punjab ਸਰਕਾਰ ਤੇ Punjab ਪੁਲਿਸ ਦੇ ਡੀਜੀਪੀ ਗੌਰਵ ਯਾਦਵ ਸਫਾਈਆਂ ਦਿੰਦੇ ਨਜ਼ਰ ਆਏ ਸੀ, ਤੇ ਉਦੋਂ ਹੀ ਦੂਜਾ ਇੰਟਰਵਿਊ ਆ ਜਾਂਦਾ ਹੈ, ਜਿਸ ਤੋਂ ਬਾਅਦ ਲਗਾਤਾਰ ਲੋਕਾਂ ਦੇ ਵਿੱਚ ਰੋਹ ਉੱਠਦਾ ਹੈ। Sidhu Moosewala ਦਾ ਪਰਿਵਾਰ ਵੀ ਕਹਿੰਦਾ ਕਿ ਮੇਰੇ ਪੁੱਤ ਦੇ ਕਤਲ ਦਾ ਕੀ ਸਾਨੂੰ ਇਨਸਾਫ ਮਿਲੇਗਾ, ਗੈਂਗਸਟਰਾਂ ਦੇ ਤਾਂ, ਕਾਤਲਾਂ ਦੇ ਤਾਂ ਇੰਟਰਵਿਊ ਹੋ ਰਹੇ ਨੇ। ਤੇ ਸਸਪੈਂਸ ਬਣਿਆ ਹੋਇਆ ਸੀ। Punjab ਸਰਕਾਰ ਤੇ Punjab ਪੁਲਿਸ ਨਕਾਰਦੀ ਰਹੀ ਕਿ ਇੰਟਰਵਿਊ ਕਦੇ ਵੀ Punjab ਵਿੱਚ ਨਹੀਂ ਹੋਏ, ਪਰ ਹੁਣ ਅੱਜ ਹਾਈ ਕੋਰਟ ਦੇ ਵਿੱਚ ਅਹਿਮ ਖੁਲਾਸਾ ਹੋਇਆ। ਸਪੈਸ਼ਲ ਇਨਵੈਸਟੀਗੇਸ਼ਨ ਟੀਮ ਸਿੱਟ ਵੱਲੋਂ ਇਸ ਮਸਲੇ ਦੀ ਜਾਂਚ ਕੀਤੀ ਜਾ ਰਹੀ ਸੀ। ਇੰਟਰਵਿਊਜ਼ ਦੀ ਜਾਂਚ ਨੂੰ ਲੈ ਕੇ ਇੱਕ ਰਿਪੋਰਟ ਅੱਜ ਜਨਤਕ ਕੀਤੀ ਗਈ ਹੈ, ਪਬਲਿਕ ਡੋਮੇਨ ਦੇ ਵਿੱਚ ਰੱਖ ਦਿੱਤੀ ਗਈ ਹੈ। ਅਦਾਲਤ ਦੇ ਮੂਹਰੇ ਇਹ ਰਿਪੋਰਟ ਖੋਲ੍ਹੀ ਗਈ, ਜਿਸ ਦੇ ਤਹਿਤ ਖੁਲਾਸਾ ਇਹ ਹੋਇਆ ਕਿ Punjab ਦੇ ਖਰੜ ਦੇ ਵਿੱਚ ਪਹਿਲਾ ਇੰਟਰਵਿਊ ਹੋਇਆ ਸੀ। ਲਾਰੈਂਸ ਬਿਸ਼ਨੋਈ ਸੀਆਈਏ ਦੀ ਜਿਹੜਾ ਕੀ ਆ ਰਿਮਾਂਡ ਦੇ ਵਿੱਚ ਸੀ, ਉਹਨਾਂ ਦੇ ਥੱਲੇ ਸੀ, ਉਹਨਾਂ ਕੋਲੋਂ ਪੁੱਛਗਿੱਛ ਜਿਹੜਾ ਕੀ ਕੀਤੀ ਜਾ ਰਹੀ ਸੀ, ਸੀਆਈਏ ਵੱਲੋਂ ਲਾਰੈਂਸ ਬਿਸ਼ਨੋਈ ਦੀ ਪੁੱਛਗਿੱਛ ਹੋ ਰਹੀ ਸੀ। ਤਾਂ ਖਰੜ ਦੇ ਵਿੱਚ ਜਦੋਂ ਸੀਆਈਏ ਦੇ ਗ੍ਰਿਫਤ ਦੇ ਵਿੱਚ ਸੀ ਤਾਂ ਉਦੋਂ ਇਹ ਇੰਟਰਵਿਊ ਹੋਈ। ਇਹ ਖੁਲਾਸਾ ਸਿੱਟ ਦੀ ਰਿਪੋਰਟ ਕਰਦੀ ਹੈ। ਤੇ ਦੂਜੀ ਇੰਟਰਵਿਊ ਇਸ ਸਿੱਟ ਦੀ ਰਿਪੋਰਟ ਦੇ ਮੁਤਾਬਕ ਰਾਜਸਥਾਨ ਦੇ ਵਿੱਚ ਹੋਈ। ਤਾਂ ਪਹਿਲੀ ਇੰਟਰਵਿਊ ਜਦੋਂ ਹੁੰਦੀ ਹੈ ਤਾਂ ਡੀਜੀਪੀ ਗੌਰਵ ਯਾਦਵ ਬਿਆਨ ਜਾਰੀ ਕਰਦੇ ਨੇ, ਪ੍ਰੈਸ ਕਾਨਫਰੰਸ ਕਰਦੇ ਨੇ ਕਿ ਦੇਖੋ, ਉਦੋਂ ਤਾਂ ਮੁੱਛਾਂ ਦਾੜ੍ਹੀ ਨਹੀਂ ਸੀ, ਉਦੋਂ ਤਾਂ ਲਾਰੈਂਸ ਦੇ ਵਾਲ ਛੋਟੇ ਸੀ, ਤਾਂ ਇਸ ਤਰੀਕੇ ਦੀ ਤਰਕ ਦਿੱਤੇ ਜਾਂਦੇ ਨੇ। ਤੇ ਉਸ ਤੋਂ ਬਾਅਦ ਫਿਰ ਇੱਕ ਹੋਰ ਇੰਟਰਵਿਊ ਨਿੱਜੀ ਚੈਨਲ ਤੇ ਪਬਲਿਸ਼ ਹੋ ਜਾਂਦਾ ਹੈ, ਜਿਸ ਦੇ ਵਿੱਚ ਕਿ ਉਸੇ ਹੁਲੀਏ ਦੇ ਵਿੱਚ ਨਜ਼ਰ ਆਉਂਦਾ ਲਾਰੈਂਸ ਬਿਸ਼ਨੋਈ, ਤਾਂ ਕੰਟਰੋਵਰਸੀ ਹੁੰਦੀ ਹੈ। ਤਾਂ ਹੁਣ ਇਸ ਮਸਲੇ ਦੇ ਵਿੱਚ ਛੋਟੇ ਤੋਂ ਲੈ ਕੇ ਵੱਡੇ Punjab ਪੁਲਿਸ ਦੇ ਅਫਸਰ, ਜੇਲ੍ਹ ਮਹਿਕਮੇ ਦੇ ਅਫਸਰ ਫਸਦੇ ਹੋਏ ਨਜ਼ਰ ਆ ਸਕਦੇ ਨੇ। ਕੋਰਟ ਨੇ ਕਿਹਾ ਕਿ ਡਿਟੇਲ ਜਾਣਕਾਰੀ, ਡਿਟੇਲ ਜਾਂਚ ਲਿਆਂਦੀ ਜਾਵੇ ਕਿ ਕੌਣ-ਕੌਣ ਜ਼ਿੰਮੇਵਾਰ ਹੈ, ਤੇ ਫਿਰ ਅਗਲੀ ਸੁਣਵਾਈ ਜਿਹੜੀ ਹੈ 5 ਸਤੰਬਰ ਨੂੰ ਹੋਣੀ ਹੈ, ਤੇ ਉਸ ਦੇ ਵਿੱਚ ਹੋਰ ਵੱਡੇ ਖੁਲਾਸੇ, ਅਫਸਰਾਂ ਦੇ ਨਾਂ, ਐਸਐਚਓ ਤੋਂ ਲੈ ਕੇ ਐਸਐਸਪੀ ਤੱਕ ਰੈਂਕ ਦੇ ਜਿਹੜੇ ਅਫਸਰ ਨੇ ਉਹ ਇਸ ਗੇੜ ਦੇ ਵਿੱਚ ਆ ਸਕਦੇ ਨੇ। ਜੇਲ੍ਹ ਜਿੱਥੇ ਇੰਟਰਵਿਊ ਹੋਈ ਉੱਥੋਂ ਦੇ ਅਫਸਰਾਂ ਉੱਤੇ ਵੀ ਤਲਵਾਰ ਲਟਕ ਸਕਦੀ ਹੈ। ਤਾਂ ਇੱਕ ਵਾਰ ਮੁੜ ਤੋਂ ਲਾਰੈਂਸ ਬਿਸ਼ਨੋਈ ਦੇ ਇੰਟਰਵਿਊ ਨੂੰ ਲੈ ਕੇ ਵੱਡਾ ਖੁਲਾਸਾ Punjab ਦੇ ਵਿੱਚ, Punjab ਦੇ ਖਰੜ ਦੇ ਵਿੱਚ ਪਹਿਲੀ ਇੰਟਰਵਿਊ ਹੋਈ, ਦੂਜੀ ਇੰਟਰਵਿਊ ਰਾਜਸਥਾਨ ਦੇ ਵਿੱਚ ਹੋਈ। ਕਿਹੜੀਆਂ ਕਾਲੀਆਂ ਭੇਡਾਂ Punjab ਪੁਲਿਸ ਦੀਆਂ ਤੇ ਹੋਰ ਸਰਕਾਰੀ ਲੋਕ ਕਿਹੜੇ-ਕਿਹੜੇ ਜੁੜੇ ਹੋਏ ਨੇ, ਇਸ ਨੂੰ ਲੈ ਕੇ ਵੱਡੇ ਖੁਲਾਸੇ ਆਉਣ ਵਾਲੇ ਦਿਨਾਂ 'ਚ ਹੁੰਦੇ ਨਜ਼ਰ ਆਉਣਗੇ। ਤੇ ਗੱਲ ਇਹ ਵੀ ਸਾਹਮਣੇ ਆਈ ਕਿ ਲਾਰੈਂਸ ਬਿਸ਼ਨੋਈ ਹੁਣ ਗੈਂਗਸਟਰ ਤੋਂ ਅੱਤਵਾਦੀ ਬਣ ਚੁੱਕਿਆ ਤੇ ਉਸ ਤਰੀਕੇ ਆਪਰੇਟ ਵੀ ਕਰ ਰਿਹਾ ਇਹਨਾਂ ਦਾ ਗੈਂਗ, ਸਲੀਪਰ ਸੈੱਲ ਵੀ ਬਣਾ ਲਏ ਗਏ ਨੇ। ਹਾਲ ਹੀ ਦੇ ਵਿੱਚ ਇੱਕ ਵੀਡੀਓ ਵੀ Viral ਹੋਈ ਸੀ, ਗੁਜਰਾਤ ਦੀ ਜੇਲ੍ਹ ਦੇ ਵਿੱਚ ਹੈ ਲਾਰੈਂਸ, ਤੋਂ ਉੱਥੋਂ ਇੱਕ ਪਾਕਿਸਤਾਨੀ ਡੌਨ ਦੇ ਨਾਲ ਵੀਡੀਓ ਕਾਲ ਤੇ ਗੱਲ ਕਰਦਾ ਜਿਹੜੀ ਆ ਉਹ ਨਸ਼ਰ ਹੋ ਗਈ ਸੀ ਵੀਡੀਓ। ਤੇ ਹੁਣ ਇਹ ਵੱਡਾ ਖੁਲਾਸਾ ਦੇਖਣਾ ਹੋਏਗਾ ਕਿ ਕਿਹੜੇ-ਕਿਹੜੇ ਅਫਸਰ ਇਸ ਸਾਰੇ ਮਸਲੇ ਨਾਲ ਜੁੜੇ ਹੋਏ ਨੇ, ਕਿਹੜੀਆਂ ਕਾਲੀਆਂ ਭੇਡਾਂ ਨੇ ਲਾਰੈਂਸ ਦੀ ਇੰਟਰਵਿਊ ਜੇਲ੍ਹਾਂ ਵਿੱਚ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਦੇ ਰਹੇ ਹਾਂ ਲਾਰੈਂਸ ਬਿਸ਼ਨੋਈ ਦੇ ਨਾਲ ਜੁੜੀ ਹੋਈ। ਲਾਰੈਂਸ ਬਿਸ਼ਨੋਈ ਦੇ ਦੋ ਇੰਟਰਵਿਊ ਜੇਲ੍ਹ ਦੇ ਵਿੱਚੋਂ ਜੋ ਹੋਏ, ਜਿਨ੍ਹਾਂ ਨੂੰ ਲੈ ਕੇ ਵੱਡੀ ਕੰਟਰੋਵਰਸੀ ਹੋਈ ਸੀ, ਜਿਨ੍ਹਾਂ ਨੂੰ ਲੈ ਕੇ Punjab ਸਰਕਾਰ ਤੇ Punjab ਪੁਲਿਸ ਦੇ ਡੀਜੀਪੀ ਗੌਰਵ ਯਾਦਵ ਸਫਾਈਆਂ ਦਿੰਦੇ ਨਜ਼ਰ ਆਏ ਸੀ, ਤੇ ਉਦੋਂ ਹੀ ਦੂਜਾ ਇੰਟਰਵਿਊ ਆ ਜਾਂਦਾ ਹੈ, ਜਿਸ ਤੋਂ ਬਾਅਦ ਲਗਾਤਾਰ ਲੋਕਾਂ ਦੇ ਵਿੱਚ ਰੋਹ ਉੱਠਦਾ ਹੈ। Sidhu Moosewala ਦਾ ਪਰਿਵਾਰ ਵੀ ਕਹਿੰਦਾ ਕਿ ਮੇਰੇ ਪੁੱਤ ਦੇ ਕਤਲ ਦਾ ਕੀ ਸਾਨੂੰ ਇਨਸਾਫ ਮਿਲੇਗਾ, ਗੈਂਗਸਟਰਾਂ ਦੇ ਤਾਂ ਕਾਤਲਾਂ ਦੇ ਤਾਂ ਇੰਟਰਵਿਊ ਹੋ ਰਹੇ ਨੇ, ਤੇ ਸਸਪੈਂਸ ਬਣਿਆ ਹੋਇਆ ਸੀ। Punjab ਸਰਕਾਰ ਤੇ Punjab ਪੁਲਿਸ ਨਕਾਰਦੀ ਰਹੀ ਕਿ ਇੰਟਰਵਿਊ ਕਦੇ ਵੀ Punjab ਵਿੱਚ ਨਹੀਂ ਹੋਏ, ਪਰ ਹੁਣ ਅੱਜ ਹਾਈ ਕੋਰਟ ਦੇ ਵਿੱਚ ਅਹਿਮ ਖੁਲਾਸਾ ਹੋਇਆ। ਸਪੈਸ਼ਲ ਇਨਵੈਸਟੀਗੇਸ਼ਨ ਟੀਮ ਸਿੱਟ ਵੱਲੋਂ ਇਸ ਮਸਲੇ ਦੀ ਜਾਂਚ ਕੀਤੀ ਜਾ ਰਹੀ ਸੀ। ਇੰਟਰਵਿਊਜ਼ ਦੀ ਜਾਂਚ ਨੂੰ ਲੈ ਕੇ ਇੱਕ ਰਿਪੋਰਟ ਅੱਜ ਜਨਤਕ ਕੀਤੀ ਗਈ ਹੈ, ਪਬਲਿਕ ਡੋਮੇਨ ਦੇ ਵਿੱਚ ਰੱਖ ਦਿੱਤੀ ਗਈ ਹੈ। ਅਦਾਲਤ ਦੇ ਮੂਹਰੇ ਇਹ ਰਿਪੋਰਟ ਖੋਲ੍ਹੀ ਗਈ, ਜਿਸ ਦੇ ਤਹਿਤ ਖੁਲਾਸਾ ਇਹ ਹੋਇਆ ਕਿ Punjab ਦੇ ਖਰੜ ਦੇ ਵਿੱਚ ਪਹਿਲਾ ਇੰਟਰਵਿਊ ਹੋਇਆ ਸੀ। ਲਾਰੈਂਸ ਬਿਸ਼ਨੋਈ CIA ਦੀ ਜਿਹੜਾ ਕੀ ਆ ਰਿਮਾਂਡ ਦੇ ਵਿੱਚ ਸੀ, ਉਹਨਾਂ ਦੇ ਥੱਲੇ ਸੀ, ਉਹਨਾਂ ਕੋਲੋਂ ਪੁੱਛਗਿੱਛ ਜਿਹੜਾ ਕੀ ਕੀਤੀ ਜਾ ਰਹੀ ਸੀ, CIA ਵੱਲੋਂ ਲਾਰੈਂਸ ਬਿਸ਼ਨੋਈ ਦੀ ਪੁੱਛਗਿੱਛ ਹੋ ਰਹੀ ਸੀ। ਤਾਂ ਖਰੜ ਦੇ ਵਿੱਚ ਜਦੋਂ CIA ਦੇ ਗ੍ਰਿਫਤ ਦੇ ਵਿੱਚ ਸੀ ਤਾਂ ਉਦੋਂ ਇਹ ਇੰਟਰਵਿਊ ਹੋਈ। ਇਹ ਖੁਲਾਸਾ ਸਿੱਟ ਦੀ ਰਿਪੋਰਟ ਕਰਦੀ ਹੈ, ਤੇ ਦੂਜੀ ਇੰਟਰਵਿਊ ਇਸ ਸਿੱਟ ਦੀ ਰਿਪੋਰਟ ਦੇ ਮੁਤਾਬਕ ਰਾਜਸਥਾਨ ਦੇ ਵਿੱਚ ਹੋਈ। ਤਾਂ ਪਹਿਲੀ ਇੰਟਰਵਿਊ ਜਦੋਂ ਹੁੰਦੀ ਹੈ ਤਾਂ ਡੀਜੀਪੀ ਗੌਰਵ ਯਾਦਵ ਬਿਆਨ ਜਾਰੀ ਕਰਦੇ ਨੇ, ਪ੍ਰੈਸ ਕਾਨਫਰੰਸ ਕਰਦੇ ਨੇ ਕਿ ਦੇਖੋ ਉਦੋਂ ਤਾਂ ਮੁੱਛਾਂ ਦਾੜੀ ਨਹੀਂ ਸੀ, ਉਦੋਂ ਤਾਂ ਲਾਰੈਂਸ ਦੇ ਵਾਲ ਛੋਟੇ ਸੀ, ਤਾਂ ਇਸ ਤਰੀਕੇ ਦੀ ਤਰਕ ਦਿੱਤੇ ਜਾਂਦੇ ਨੇ। ਤੇ ਉਸ ਤੋਂ ਬਾਅਦ ਫਿਰ ਇੱਕ ਹੋਰ ਇੰਟਰਵਿਊ ਨਿੱਜੀ ਚੈਨਲ ਤੇ ਪਬਲਿਸ਼ ਹੋ ਜਾਂਦਾ ਹੈ, ਜਿਸ ਦੇ ਵਿੱਚ ਕਿ ਉਸੇ ਹੁਲੀਏ ਦੇ ਵਿੱਚ ਨਜ਼ਰ ਆਉਂਦਾ ਲਾਰੈਂਸ ਬਿਸ਼ਨੋਈ, ਤਾਂ ਕੰਟਰੋਵਰਸੀ ਹੁੰਦੀ ਹੈ। ਤਾਂ ਹੁਣ ਇਸ ਮਸਲੇ ਦੇ ਵਿੱਚ ਛੋਟੇ ਤੋਂ ਲੈ ਕੇ ਵੱਡੇ Punjab ਪੁਲਿਸ ਦੇ ਅਫਸਰ, ਜੇਲ੍ਹ ਮਹਿਕਮੇ ਦੇ ਅਫਸਰ ਫਸਦੇ ਹੋਏ ਨਜ਼ਰ ਆ ਸਕਦੇ ਨੇ। ਕੋਰਟ ਨੇ ਕਿਹਾ ਕਿ ਡਿਟੇਲ ਜਾਣਕਾਰੀ, ਡਿਟੇਲ ਜਾਂਚ ਲਿਆਂਦੀ ਜਾਵੇ ਕਿ ਕੌਣ-ਕੌਣ ਜ਼ਿੰਮੇਵਾਰ ਹੈ, ਤੇ ਫਿਰ ਅਗਲੀ ਸੁਣਵਾਈ ਜਿਹੜੀ ਹੈ 5 ਸਤੰਬਰ ਨੂੰ ਹੋਣੀ ਹੈ, ਤੇ ਉਸ ਦੇ ਵਿੱਚ ਹੋਰ ਵੱਡੇ ਖੁਲਾਸੇ, ਅਫਸਰਾਂ ਦੇ ਨਾਂ, SHO ਤੋਂ ਲੈ ਕੇ SSP ਤੱਕ ਰੈਂਕ ਦੇ ਜਿਹੜੇ ਅਫਸਰ ਨੇ ਉਹ ਇਸ ਗੇੜ ਦੇ ਵਿੱਚ ਆ ਸਕਦੇ ਨੇ। ਜੇਲ੍ਹ ਜਿੱਥੇ ਇੰਟਰਵਿਊ ਹੋਈ ਉੱਥੋਂ ਦੇ ਅਫਸਰਾਂ ਉੱਤੇ ਵੀ ਤਲਵਾਰ ਲਟਕ ਸਕਦੀ ਹੈ। ਤਾਂ ਇੱਕ ਵਾਰ ਮੁੜ ਤੋਂ ਲਾਰੈਂਸ ਬਿਸ਼ਨੋਈ ਦੇ ਇੰਟਰਵਿਊ ਨੂੰ ਲੈ ਕੇ ਵੱਡਾ ਖੁਲਾਸਾ Punjab ਦੇ ਵਿੱਚ, Punjab ਦੇ ਖਰੜ ਦੇ ਵਿੱਚ ਪਹਿਲੀ ਇੰਟਰਵਿਊ ਹੋਈ, ਦੂਜੀ ਇੰਟਰਵਿਊ ਰਾਜਸਥਾਨ ਦੇ ਵਿੱਚ ਹੋਈ। ਕਿਹੜੀਆਂ ਕਾਲੀਆਂ ਭੇਡਾਂ Punjab ਪੁਲਿਸ ਦੀਆਂ ਤੇ ਹੋਰ ਸਰਕਾਰੀ ਲੋਕ ਕਿਹੜੇ-ਕਿਹੜੇ ਜੁੜੇ ਹੋਏ ਨੇ, ਇਸ ਨੂੰ ਲੈ ਕੇ ਵੱਡੇ ਖੁਲਾਸੇ ਆਉਣ ਵਾਲੇ ਦਿਨਾਂ 'ਚ ਹੁੰਦੇ ਨਜ਼ਰ ਆਉਣਗੇ। ਤੇ ਗੱਲ ਇਹ ਵੀ ਸਾਹਮਣੇ ਆਈ ਕਿ ਲਾਰੈਂਸ ਬਿਸ਼ਨੋਈ ਹੁਣ ਗੈਂਗਸਟਰ ਤੋਂ ਅੱਤਵਾਦੀ ਬਣ ਚੁੱਕਿਆ ਤੇ ਉਸ ਤਰੀਕੇ ਆਪਰੇਟ ਵੀ ਕਰ ਰਿਹਾ ਇਹਨਾਂ ਦਾ ਗੈਂਗ, ਸਲੀਪਰ ਸੈੱਲ ਵੀ ਬਣਾ ਲਏ ਗਏ ਨੇ। ਹਾਲ ਹੀ ਦੇ ਵਿੱਚ ਇੱਕ ਵੀਡੀਓ ਵੀ Viral ਹੋਈ ਸੀ, ਗੁਜਰਾਤ ਦੀ ਜੇਲ੍ਹ ਦੇ ਵਿੱਚ ਹੈ ਲਾਰੈਂਸ, ਤੋਂ ਉੱਥੋਂ ਇੱਕ ਪਾਕਿਸਤਾਨੀ ਡੌਨ ਦੇ ਨਾਲ ਵੀਡੀਓ ਕਾਲ ਤੇ ਗੱਲ ਕਰਦਾ ਜਿਹੜੀ ਆ ਉਹ ਨਸ਼ਰ ਹੋ ਗਈ ਸੀ ਵੀਡੀਓ। ਤੇ ਹੁਣ ਇਹ ਵੱਡਾ ਖੁਲਾਸਾ ਦੇਖਣਾ ਹੋਏਗਾ ਕਿ ਕਿਹੜੇ-ਕਿਹੜੇ ਅਫਸਰ ਇਸ ਸਾਰੇ ਮਸਲੇ ਨਾਲ ਜੁੜੇ ਹੋਏ ਨੇ, ਕਿਹੜੀਆਂ ਕਾਲੀਆਂ ਭੇਡਾਂ ਨੇ ਲਾਰੈਂਸ ਦੀ ਇੰਟਰਵਿਊ ਜੇਲ੍ਹਾਂ ਵਿੱਚ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਦੇ ਰਹੇ ਹਾਂ ਲਾਰੈਂਸ ਬਿਸ਼ਨੋਈ ਦੇ ਨਾਲ ਜੁੜੀ ਹੋਈ। ਲਾਰੈਂਸ ਬਿਸ਼ਨੋਈ ਦੇ ਦੋ ਇੰਟਰਵਿਊ ਜੇਲ੍ਹ ਦੇ ਵਿੱਚੋਂ ਜੋ ਹੋਏ, ਜਿਨ੍ਹਾਂ ਨੂੰ ਲੈ ਕੇ ਵੱਡੀ ਕੰਟਰੋਵਰਸੀ ਹੋਈ ਸੀ, ਜਿਨ੍ਹਾਂ ਨੂੰ ਲੈ ਕੇ Punjab ਸਰਕਾਰ ਤੇ Punjab ਪੁਲਿਸ ਦੇ ਡੀਜੀਪੀ ਗੌਰਵ ਯਾਦਵ ਸਫਾਈਆਂ ਦਿੰਦੇ ਨਜ਼ਰ ਆਏ ਸੀ, ਤੇ ਉਦੋਂ ਹੀ ਦੂਜਾ ਇੰਟਰਵਿਊ ਆ ਜਾਂਦਾ ਹੈ, ਜਿਸ ਤੋਂ ਬਾਅਦ ਲਗਾਤਾਰ ਲੋਕਾਂ ਦੇ ਵਿੱਚ ਰੋਹ ਉੱਠਦਾ ਹੈ। Sidhu Moosewala ਦਾ ਪਰਿਵਾਰ ਵੀ ਕਹਿੰਦਾ ਕਿ ਮੇਰੇ ਪੁੱਤ ਦੇ ਕਤਲ ਦਾ ਕੀ ਸਾਨੂੰ ਇਨਸਾਫ ਮਿਲੇਗਾ, ਗੈਂਗਸਟਰਾਂ ਦੇ ਤਾਂ ਕਾਤਲਾਂ ਦੇ ਤਾਂ ਇੰਟਰਵਿਊ ਹੋ ਰਹੇ ਨੇ। ਤੇ ਸਸਪੈਂਸ ਬਣਿਆ ਹੋਇਆ ਸੀ। Punjab ਸਰਕਾਰ ਤੇ Punjab ਪੁਲਿਸ ਨਕਾਰਦੀ ਰਹੀ ਕਿ ਇੰਟਰਵਿਊ ਕਦੇ ਵੀ Punjab ਵਿੱਚ ਨਹੀਂ ਹੋਏ, ਪਰ ਹੁਣ ਅੱਜ ਹਾਈ ਕੋਰਟ ਦੇ ਵਿੱਚ ਅਹਿਮ ਖੁਲਾਸਾ ਹੋਇਆ। ਸਪੈਸ਼ਲ ਇਨਵੈਸਟੀਗੇਸ਼ਨ ਟੀਮ ਸਿੱਟ ਵੱਲੋਂ ਇਸ ਮਸਲੇ ਦੀ ਜਾਂਚ ਕੀਤੀ ਜਾ ਰਹੀ ਸੀ। ਇੰਟਰਵਿਊਜ਼ ਦੀ ਜਾਂਚ ਨੂੰ ਲੈ ਕੇ ਇੱਕ ਰਿਪੋਰਟ ਅੱਜ ਜਨਤਕ ਕੀਤੀ ਗਈ ਹੈ, ਪਬਲਿਕ ਡੋਮੇਨ ਦੇ ਵਿੱਚ ਰੱਖ ਦਿੱਤੀ ਗਈ ਹੈ। ਅਦਾਲਤ ਦੇ ਮੂਹਰੇ ਇਹ ਰਿਪੋਰਟ ਖੋਲ੍ਹੀ ਗਈ, ਜਿਸ ਦੇ ਤਹਿਤ ਖੁਲਾਸਾ ਇਹ ਹੋਇਆ ਕਿ Punjab ਦੇ ਖਰੜ ਦੇ ਵਿੱਚ ਪਹਿਲਾ ਇੰਟਰਵਿਊ ਹੋਇਆ ਸੀ। ਲਾਰੈਂਸ ਬਿਸ਼ਨੋਈ CIA ਦੀ ਜਿਹੜਾ ਕੀ ਆ ਰਿਮਾਂਡ ਦੇ ਵਿੱਚ ਸੀ, ਉਹਨਾਂ ਦੇ ਥੱਲੇ ਸੀ, ਉਹਨਾਂ ਕੋਲੋਂ ਪੁੱਛਗਿੱਛ ਜਿਹੜਾ ਕੀ ਕੀਤੀ ਜਾ ਰਹੀ ਸੀ CIA ਵੱਲੋਂ, ਲਾਰੈਂਸ ਬਿਸ਼ਨੋਈ ਦੀ ਪੁੱਛਗਿੱਛ ਹੋ ਰਹੀ ਸੀ। ਤਾਂ ਖਰੜ ਦੇ ਵਿੱਚ ਜਦੋਂ CIA ਦੇ ਗ੍ਰਿਫਤ ਦੇ ਵਿੱਚ ਸੀ ਤਾਂ ਉਦੋਂ ਇਹ ਇੰਟਰਵਿਊ ਹੋਈ। ਇਹ ਖੁਲਾਸਾ ਸਿੱਟ ਦੀ ਰਿਪੋਰਟ ਕਰਦੀ ਹੈ। ਤੇ ਦੂਜੀ ਇੰਟਰਵਿਊ ਇਸ ਸਿੱਟ ਦੀ ਰਿਪੋਰਟ ਦੇ ਮੁਤਾਬਕ ਰਾਜਸਥਾਨ ਦੇ ਵਿੱਚ ਹੋਈ। ਤਾਂ ਪਹਿਲੀ ਇੰਟਰਵਿਊ ਜਦੋਂ ਹੁੰਦੀ ਹੈ ਤਾਂ ਡੀਜੀਪੀ ਗੌਰਵ ਯਾਦਵ ਬਿਆਨ ਜਾਰੀ ਕਰਦੇ ਨੇ, ਪ੍ਰੈਸ ਕਾਨਫਰੰਸ ਕਰਦੇ ਨੇ ਕਿ ਦੇਖੋ ਉਦੋਂ ਤਾਂ ਮੁੱਛਾਂ ਦਾੜੀ ਨਹੀਂ ਸੀ, ਉਦੋਂ ਤਾਂ ਲਾਰੈਂਸ ਦੇ ਵਾਲ ਛੋਟੇ ਸੀ, ਤਾਂ ਇਸ ਤਰੀਕੇ ਦੀ ਤਰਕ ਦਿੱਤੇ ਜਾਂਦੇ ਨੇ। ਤੇ ਉਸ ਤੋਂ ਬਾਅਦ ਫਿਰ ਇੱਕ ਹੋਰ ਇੰਟਰਵਿਊ ਨਿੱਜੀ ਚੈਨਲ ਤੇ ਪਬਲਿਸ਼ ਹੋ ਜਾਂਦਾ ਹੈ, ਜਿਸ ਦੇ ਵਿੱਚ ਕਿ ਉਸੇ ਹੁਲੀਏ ਦੇ ਵਿੱਚ ਨਜ਼ਰ ਆਉਂਦਾ ਹੈ ਲਾਰੈਂਸ ਬਿਸ਼ਨੋਈ, ਤਾਂ ਕੰਟਰੋਵਰਸੀ ਹੁੰਦੀ ਹੈ। ਤਾਂ ਹੁਣ ਇਸ ਮਸਲੇ ਦੇ ਵਿੱਚ ਛੋਟੇ ਤੋਂ ਲੈ ਕੇ ਵੱਡੇ Punjab ਪੁਲਿਸ ਦੇ ਅਫਸਰ, ਜੇਲ੍ਹ ਮਹਿਕਮੇ ਦੇ ਅਫਸਰ ਫਸਦੇ ਹੋਏ ਨਜ਼ਰ ਆ ਸਕਦੇ ਨੇ। ਕੋਰਟ ਨੇ ਕਿਹਾ ਕਿ ਡਿਟੇਲ ਜਾਣਕਾਰੀ।